ਲਓ ਵੀ ਕਿਸਾਨ ਵੀਰੋ, ਜਿਹੜਾ ਆਪਣਾ ਬਾਈ ਮੇਨ ਆ, ਜਿਹੜੇ ਸਾਰਾ ਇਹਦਾ ਦੇਖ ਰੇਖ ਰੇਟ ਦੀ ਸਾਰਾ ਲਿਜਾਣਾ, ਜਿਹੜਾ ਜਿਹਨੇ ਬੀਜਿਆ, ਆਪਾਂ ਉਹਦੇ ਨਾਲ ਵੀ ਗੱਲਬਾਤ ਕਰਦੇ ਆਂ ਵੀ ਪਹਿਲਾਂ ਵੀ ਤੁਸੀਂ ਲਗਾਏ ਸੀਗੇ, ਵੀ ਪਹਿਲਾਂ ਕਿਵੇਂ ਰਿਹਾ ਮੰਡੀ ਦਾ ਮਾਹੌਲ ਤੇ ਹੁਣ ਕਿਵੇਂ ਆ। ਅੰਮ੍ਰਿਤਸਰ ਮੰਡੀ ਦੇ ਵਿੱਚ ਆਪਾਂ ਦੱਸਿਆ ਸੀਗਾ ਬਈ ਇਹ ਪਾਲਕ ਜਿਹੜਾ ਵਿਕਦਾ, ਕਿਉਂਕਿ ਉਧਰ ਲੰਗਰ ਲੰਗਰ ਲੱਗਦੇ ਆ। ਇੱਥੇ ਆਪਣੇ ਏਰੀਏ ਦੇ ਵਿੱਚ ਹੋਰ ਜ਼ਿਲ੍ਹੇ ਜਿਵੇਂ ਫਰੀਦਕੋਟ ਹੋ ਗਿਆ, ਇੱਥੇ ਮੰਡੀਆਂ ਛੋਟੀਆਂ, ਇੱਥੇ ਜ਼ਿਆਦਾ ਨਹੀਂ ਵਿਕਦਾ ਗਾ। ਬਾਈ ਕੀ ਹਾਲ ਹੈ ਜੀ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਮੇਰੀ ਕਿਰਪਾ।
ਤੇ ਬਾਈ ਜੀ ਆਪਾਂ ਤੀਜੀ ਕਟਾਈ ਕਰ ਰਹੇ ਹਾਂ?
ਹਾਂਜੀ ਹਾਂਜੀ, ਤੀਜੀ ਮੋਨੀ ਚੱਲ ਰਹੀ ਹੈ।
ਤੀਜੀ, ਠੀਕ ਹੈ। ਤੇ ਚੌਥੀ ਲਾਵਾਂਗੇ ਕਿ ਨਹੀਂ ਬਈ?
ਤੇ ਨਹੀਂ ਜੀ, ਚੌਥੀ ਨਹੀਂ ਲੈਂਦੇ ਹੁਣ ਨਾ। ਇਹਦੇ 'ਚ ਅਹ, ਇਹਨੂੰ ਸਾਫਾ ਸਾਫ਼ ਕਰਕੇ, ਰੋਟਾਵੇਟਰ ਮਾਰ ਕੇ ਇਹਦੇ 'ਚ, ਇਹਨੂੰ ਧਰਤੀ ਨੂੰ ਸੁਕਾ ਕੇ ਫਿਰ ਇਹ ਦੁਬਾਰਾ ਬਿਜਾਈ ਕਰਾਂਗੇ ਜੀ।
ਠੀਕ ਹੈ ਜੀ। ਹਾਂਜੀ। ਤੇ ਕਰਨੀ ਕਾਹਦੀ, ਕਿਹੜੀ ਫਸਲ ਪ- ਪਾਲਕ ਹੀ ਬਈ?
ਬਾਹ ਹੀ ਕਰਨੀ ਪਾਲਕ ਕਰ।
ਤੇ ਪਾਲਕ ਦਾ ਬਈ ਫਿਰ ਗਾਂਹ ਰੇਟ ਵਧੀਆ ਮਿਲੂਗਾ ਫਿਰ ਮਾਰਚ 'ਚ ਜਾ ਕੇ, ਅ, ਫਰਵਰੀ 'ਚ, ਫਰਵਰੀ 'ਚ ਯਾਨੀ ਵੀਹ ਪੱਚੀ ਦਿਨਾਂ 'ਚ ਤਿਆਰ ਹੋ ਜਾਊਗਾ।
ਹਾਂਜੀ, ਪਾਲਕ ਦਾ ਅੱਗੇ ਰੇਟ ਵਧੂ ਮਿਲੂਗਾ। ਹਾਂਜੀ ਹਾਂਜੀ, ਬਸ ਮਹੀਨੇ ਕੁ 'ਚ ਤਿਆਰ ਹੋ ਜਾਣਾ ਤੇ ਮਹੀਨੇ ਤੋਂ ਬਾਅਦ ਫਿਰ ਆਪਣਾ ਨੂੰ ਭਾਅ ਮਿਲ ਸਕਦਾ।
ਹਾਂਜੀ।